ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਸ੍ਰੀ ਗੋਪਾਲ ਗੋਧਾਮ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਜਿਹੜਾ ਸ਼ਿਵਰਾਤਰੀ ਦਾ, ਹਿੰਦੂਆਂ ਦਾ, ਸਨਾਤਨੀਆਂ ਦਾ ਤਿਉਹਾਰ ਆ, 26 ਫਰਵਰੀ ਨੂੰ ਬੜੀ ਧੂਮ-ਧਾਮ ਦੇ ਨਾਲ ਫਿਲੌਰ ਗੋਪਾਲ ਗੋਧਾਮ ਦੇ ਵਿੱਚ ਮਨਾਇਆ ਜਾ ਰਿਹਾ ਵਾ ਤੇ ਜਿਹਦਾ ਭਜਨ ਦਾ ਗੁਣਗਾਨ ਕੁਮਾਰ ਗੌਰਵ ਵੱਲੋਂ ਤੇ ਲੰਗਰ ਦਾ ਪ੍ਰਬੰਧ ਸਾਰੀ ਕਮੇਟੀ ਵੱਲੋਂ ਤੇ ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ, ਜਿਹਦਾ ਕੇਕ ਸੈਰੇਮਨੀ, ਆਰਤੀ, ਮਹਾ ਆਰਤੀ ਦਾ ਕਾਰਜਕ੍ਰਮ ਗੋਪਾਲ ਗੋਧਾਮ ਫਿਲੌਰ ਦੇ ਵਿੱਚ ਰੱਖਿਆ ਗਿਆ ਵਾ। ਤੇ ਸਾਰੇ ਸ਼ਿਵ ਭਗਤਾਂ ਨੂੰ, ਸਨਾਤੀਆਂ ਨੂੰ ਇਹੀ ਅਪੀਲ ਆ ਵੀ ਆਪਾਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਭੋਲੇ ਦਾ ਆਸ਼ੀਰਵਾਦ ਲਈਏ ਤੇ ਗੋਪਾਲ ਗੋਧਾਮ ਦੇ ਵਿੱਚ ਨਤਮਸਤਕ ਹੋ ਕੇ ਆਪਣੀ ਹਾਜ਼ਰੀ ਲਵਾਈਏ। ਜੈਕਾਰਾ ਏ ਵੀਰ ਬਜਰੰਗੇ,
ਹਰ ਹਰ ਮਹਾਦੇਵ।